ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਡਾਕਟਰ ਸ਼ਰਨਜੀਤ ਸਿੰਘ ਖੈਰਾਬਾਦ, ਵਾਈਸ ਜ਼ਿਲ੍ਹਾ ਪ੍ਰਧਾਨ, ਵਾਲਮੀਕ ਟਾਈਗਰ ਫੋਰਸ ਐਕਸ਼ਨ ਕਮੇਟੀ ਆਲ ਇੰਡੀਆ ਤੋਂ। ਅੱਜ ਹੀ ਜੋ ਅਸੀਂ ਥਾਣਾ ਲੋਪੋਕੇ ਦੇ ਬਾਹਰ ਪ੍ਰੋਟੈਸਟ ਕਰ ਰਹੇ ਹਾਂ ਜੀ, ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾਵੇਗਾ। ਇਹ ਸਾਡੇ ਜੀ ਤਿੰਨ ਚਾਰ ਮਸਲੇ ਆ। ਪਿੰਡ ਮੁੱਢ ਖੋਖਰ ਦਾ ਜੇ ਸਰਪੰਚ ਦੇ ਪਰਚਾ ਦਰਜ ਹੋਇਆ, ਪਰ ਕੋਈ ਕਾਰਵਾਈ ਨਹੀਂ, ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਐਸਐਚਓ ਦਾ ਕਹਿਣਾ ਕਿ ਉਹ ਮੌਜੂਦਾ ਸਰਪੰਚ ਆ ਆਮ ਪਾਰਟੀ ਦਾ, ਉਹ ਅਰੈਸਟ ਨਹੀਂ ਹੋ ਸਕਦਾ। ਇੱਕ ਪਿੰਡ ਚੂਚਕਵਾਲ ਦਰਖਾਸਤ ਹੈ, ਉਸ 'ਤੇ ਕੋਈ ਕਾਰਵਾਈ ਨਹੀਂ। ਇੱਕ ਨਵੇਂ ਜੀਵਨ ਦਾ ਮੈਡੀਕਲ ਹੋਇਆ ਇੱਕ ਲੇਡੀਜ਼ ਦਾ, ਉਸ 'ਤੇ ਕੋਈ ਕਾਰਵਾਈ ਨਹੀਂ। ਇਹ ਕਹਿ ਰਿਹਾ ਮੈਨੂੰ ਸਿਆਸੀ ਪ੍ਰੈਸ਼ਰ ਆ, ਮੈਂ ਨਹੀਂ ਕੁਝ ਕਰ ਸਕਦਾ। ਸਾਨੂੰ ਜੇ ਪ੍ਰੈਸ਼ਰ ਨਾਲ ਨਾਲ ਲੱਗਦਾ ਕਿ ਇਹਨੇ ਪੈਸੇ ਵੀ ਨਾਲ ਛਕੇ ਹੋਏ ਆ ਐਸਐਚਓ ਨੇ। ਸਾਨੂੰ ਕਹਿੰਦੇ ਤੁਹਾਡੇ ਮਸਲੇ ਝੂਠੇ ਆ। ਸਾਡੇ ਕੋਲ ਵਿਦ ਵੀਡੀਓ, ਵਿਦ ਆਡੀਓ ਆ, ਮਸਲਿਆਂ ਸੰਬੰਧੀ ਸਬੂਤ ਹੈਗੇ ਸਾਡੇ ਕੋਲ ਕਿ ਜੋ ਝਗੜੇ ਹੋਏ ਆ। ਮਸਲੇ ਭਾਜੀ ਤਕਰੀਬਨ 2-3 ਮਹੀਨੇ ਪੁਰਾਣੇ ਮਸਲੇ ਆ। ਬਾਰ-ਬਾਰ ਮਿਲੇ ਆ ਐਸਐਚਓ ਨੂੰ, ਇਹਨੇ ਮਿੱਠੀ ਗੋਲੀ ਦਿੱਤੀ ਆ, ਕਰ ਦਿੰਨੇ, ਕਰ ਦਿੰਨੇ। ਹੁਣ ਲਾਸਟ ਟਾਈਮ ਜਦੋਂ ਮਿਲੇ ਆ, ਹੁਣ ਕਹਿੰਦਾ ਕਿ ਤੁਹਾਡੇ ਮਸਲੇ ਝੂਠੇ ਆ। ਇੱਧਰ ਮੈਨੂੰ ਕੋਈ ਦੇਖੋ ਜੀ, ਭਗਵੰਤ ਮਾਨ ਦੀ ਸਰਕਾਰ ਹੈ, ਉਹਦੀ ਸਰਕਾਰ 'ਚ ਧੱਕੇਸ਼ਾਹੀ ਗਰੀਬਾਂ ਨਾਲ ਹੋ ਰਹੀ ਹੈ, ਤਾਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ। ਦੂਸਰਾ ਜਿਹੜਾ ਬਲਦੇਵ ਸਿੰਘ ਮਿਆਦੀ ਆ, ਉਹ ਹਲਕਾ ਇੰਚਾਰਜ ਆ, ਉਹਦਾ ਪ੍ਰੈਸ਼ਰ ਇਹਨਾਂ ਨੂੰ, ਪੁਲਿਸ ਨੂੰ, ਉਹਦੇ ਹਲਕੇ 'ਚ ਇਹ ਕੰਮ ਹੋ ਰਿਹਾ ਵਾ ਤੇ ਉਹ ਕਿਉਂ ਨਹੀਂ ਕਸਾਰ ਲੈ ਰਿਹਾ ਗਰੀਬਾਂ ਦੀ? ਇਸ ਕਰਕੇ ਇਹ ਦੋਵਾਂ ਦੇ ਪੁਤਲੇ ਫੂਕੇ ਜਾਣਗੇ। ਪੰਚ ਨੇ ਭਾਜੀ ਆਪ ਘਰ ਜਾ ਕੇ ਇੱਕ ਲੇਡੀਜ਼ ਦੇ ਕੱਪੜੇ ਪਾੜੇ, ਗਲ ਪਿਆ ਵਾ, ਜਿਸ ਦੀ ਵੀਡੀਓ ਆਡੀਓ ਮੌਜੂਦ ਆ। ਪਰਚਾ ਦੇਤਾ, ਲਾਲੀ ਸਰਪੰਚ ਆ ਆਮ ਪਾਰਟੀ ਨੇ, ਪੁਲਿਸ ਨੇ ਪਰਚਾ ਦੇਤਾ ਵਾ। ਇੱਕ ਮਿੱਠੀ ਗੋਲੀ ਦਿੱਤੀ ਪੁਲਿਸ ਨੇ ਸਾਨੂੰ ਪਰਚਾ ਦੇ ਕੇ, ਪਰ ਬੰਦੇ ਅਰੈਸਟ ਨਹੀਂ ਕਰ ਰਹੇ। ਕਹਿੰਦਾ ਕਿ ਸਰਪੰਚ ਆ, ਬੰਦੇ ਅਰੈਸਟ ਨਹੀਂ ਹੋਣਗੇ। ਸ਼ਾਮ ਨੂੰ 4 ਵਜੇ ਤੱਕ ਪੁਤਲੇ ਫੂਕੇ ਜਾਣਗੇ ਭਗਵੰਤ ਮਾਨ ਤੇ ਬਲਦੇਵ ਸਿੰਘ ਮਿਆਦੀਆ ਦਾ। ਤੇ ਜਿਹੜਾ ਧਰਨਾ ਵਾ ਇਹ ਚੱਲੂਗਾ ਲੰਮੇ ਸਮੇਂ ਤੱਕ, ਦਿਨ ਰਾਤ 24 ਘੰਟੇ ਚੱਲੇਗਾ ਜਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ।